ਲੋ ਜੀ ਇੱਥੇ ਹੋ ਗੋ ਜੀ ਮੈਂ ਸਰਪੰਚ ਅਸ਼ਵਨੀ ਮਲਹੋਤਰਾ ਉਵਾਦੀ ਚੰਡੀਗੜ੍ਹ ਤੋਂ ਜੋ ਕੀ ਹੈ ਹੜ ਦੇ ਆਂਦੇ ਕਰ ਸਾਡੇ ਪਿੰਡਾਂ ਦੇ ਬਹੁਤ ਹੀ ਜ਼ਿਆਦਾ ਹਾਲਾਤ ਮਾਰੇ ਹੋ ਜੁਗੇ ਸੀਗੇ ਇਹ ਜਿਹੜੇ 2-4 ਪਿੰਡ ਸਾਡੇ ਲਾਗੇ ਲੱਗਦੇ ਆਗੇ ਇਹਨਾਂ ਦੇ ਬਹੁਤ ਬੰਦੇ ਹਲਾਕ ਸੀਗੇ ਤੇ ਰਾਵੀ ਤੇ ਉਜ ਦਾ ਪਾਣੀ ਔਰ ਕੁਝ ਬਰਸਾਤ ਦਾ ਪਾਣੀ ਹੋਣ ਕਰਕੇ ਇਹ ਸਾਡੇ ਲਾਗੋ ਏਜੰਡਾ ਦੇ ਲਾਗੋ ਸਾਰੀਆਂ ਤੁਸੀਂ ਟੁੱਟ ਜੁਗੀ ਆ ਐ ਸਾਰੀ ਤੁਸੀਂ ਲਾਈਵ ਹੀ ਦੇਖ ਸਕਦੇ ਹੋ ਪਬਲਿਕ ਸਾਡੇ ਨਾਲ ਆ ਪਿੰਡ ਦੇ ਵੀ ਤੇ ਤੁਸੀਂ ਲਾਈਵ ਤੇ ਤਸਵੀਰਾਂ ਦੇਖ ਸਕਦੇ ਹੋ ਬਾਕੀ ਇਹ ਆ ਕਿ ਸਰਕਾਰ ਨੇ ਪ੍ਰਸ਼ਾਸਨ ਨੇ ਸਾਡੀ ਸੁਣ ਕੇ ਥੋੜੀ ਤੇ ਇਹ ਕੰਮ ਜਿਹੜਾ ਹੈਗਾ ਇਹ ਤੁਸੀਂ ਦਾ ਬਣਨ ਦਾ ਸਟਾਰਟ ਕੀਤਾ ਤੇ ਅਪਾ ਸਰਕਾਰਾ ਅਗੇ ਇਹ ਥੋੜੀ ਰਿਕਵੈਸਟ ਹੋਰ ਕਰਨਾ ਚਾਹੁੰਦੇ ਆ ਕਿ ਦੇਖੋ ਕਿ ਮੌਸਮ ਅਗੇ ਕੋਈ 10 15 ਦਿਨ ਲਈ ਖਰਾਬ ਹੈਗਾ ਤੇ ਮੀਂਹ ਦਾ ਪਾਣੀ ਜਾਂ ਉੱਜ ਦਰਿਆ ਦਾ ਰਾਵੀ ਦਰਿਆ ਦਾ ਉਹ ਹੋਰ ਪਿੰਡਾਂ ਦਾ ਪਾਣੀ ਸਾਡੇ ਸਿੱਦੇ ਆਬਾਦੀ ਚੰਡੀਗੜ੍ਹ ਪਿੰਡ ਵਿੱਚ ਪਹੁੰਚਦਾ ਹੈ ਤੇ ਮਿੰਟ ਤੋਂ ਪਹਿਲਾਂ ਯਾਨੀ ਕਿ ਪਾਣੀ ਘਰਾਂ ਵਿੱਚ ਵੜ ਜਾਂਦਾ ਜਿਵੇਂ ਕਿ ਅੱਜ ਵੀ ਸਾਡੇ ਘਰਾਂ ਵਿੱਚ ਪਾਣੀ ਪਹੁੰਚ ਚੁੱਕਿਆ ਤੇ ਅਸੀਂ ਸਰਕਾਰਾਂ ਅਗੇ ਇਹ ਰਿਕੁਐਸਟ ਕਰਨਾ ਚਾਹੁੰਦੇ ਆ ਕਿ ਜਿਹੜਾ ਕਿ ਸਾਡੇ ਇੱਥੇ ਸੀ ਦਾ ਕੰਮ ਲਗਾਇਆ ਹੈ ਤੇ ਇਹਦੇ ਵਿੱਚ ਥੋੜੀ ਜਿਹੀ ਲੇਬਰ ਹੋਰ ਵਧਾ ਕੇ ਥੋੜਾ ਸਪੀਡ ਨਾਲ ਕੰਮ ਕੀਤਾ ਜਾਵੇ ਤੇ ਅਸੀਂ ਇਹਨਾਂ ਦੇ ਬਹੁਤ ਹੀ ਸਰਕਾਰਾਂ ਦੇ ਜਾਂ ਪ੍ਰਸ਼ਾਸਨ ਦੇ ਬਹੁਤ ਹੀ ਧੰਨਵਾਦੀ ਹੋਵਾਂਗੇ ਤੇ ਬਾਕੀ ਸਾਡੇ ਪਿੰਡ ਦੀ ਤੇ ਪੂਰੀ ਟੀਮ ਪਹੁੰਚੀ ਆ ਪੈਣਾ ਨਾਲ ਗੱਲਬਾਤ ਕਰਦੇ ਆ ਜਿਹੜੀ ਮੈਂਬਰ ਸਾਹਿਬਾਂ ਦੀ ਦੱਸੇ ਥੋੜਾ ਜਿਹੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਜਿੱਦਾਂ ਕਿ ਤੁਸੀਂ ਦੇਖਿਆ ਹੀ ਸਰਪੰਚ ਨੇ ਕਿਹਾ ਵੀ ਜਿਹੜਾ ਬਲਕਿ ਬਾਨਾ ਟੁੱਟ ਚੁਕਿਆ ਆ ਤੇ ਅਸੀਂ ਬਲਕਿ ਆ ਮਹੀਨਾ ਪੂਰਾ ਜਿਹੜਾ ਬਰਸਾਤ ਬਹੁਤ ਜ਼ਿਆਦਾ ਆ ਉਹਦੇ ਕਾਰਨ ਥੋੜਾ ਜਿਹੜਾ ਕੰਮ ਨੂੰ ਆ ਉਹ ਸਪੀਡ ਦੇ ਨਾਲ ਜਿਹੜਾ ਬਲਕਿ ਕੀਤਾ ਜਾਵੇ ਪ੍ਰਸ਼ਾਸਨ ਅੱਗੇ ਜਿਹੜਾ ਵੀ ਬਲਕਿ ਇਹ ਕੰਮ ਨੂੰ ਸਟਾਰਟ ਕੀਤਾ ਜਿਨ੍ਹਾਂ ਨੇ ਉਹਦੇ ਅੰਗੇ ਅਸੀਂ ਇਹੋ ਜੀ ਫੀਲ ਕਰਦੇ ਹਾਂ ਹਾਂਜੀ ਦਸਪਨੀ ਜੀ ਬਿਲਕੁਲ ਮੈਂ ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਮੈਂ ਉਹਨਾਂ ਨਾਲ ਬਿਲਕੁਲ ਸਹਿਮਤ ਆਂ ਕਿ ਜਿੱਦਾਂ ਦੋ ਦਰਿਆਵਾਂ ਦਾ ਪਾਣੀ ਸਾਡੇ ਪਿੰਡ ਨੂੰ ਐਥਰ ਐਂਟਰ ਕਰ ਰਿਹਾ ਤੇ ਤੁਸੀਂ ਘੱਟੋ ਘੱਟ ਵੀ ਪੰਜ ਥਾਵਾਂ ਤੋਂ ਟੁੱਟ ਚੁੱਕੀ ਆ ਤੇ ਮੈਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਨਾ ਕਿ ਜਲਦੀ ਤੋਂ ਜਲਦੀ ਤੁਸੀਂ ਬਣਾਈ ਜਾਏ ਦੁਬਾਰਾ ਤਾਂ ਜੋ ਕਿ ਸਾਡੇ ਪਿੰਡਾਂ ਵਿੱਚ ਪਾਣੀ ਨਾ ਆ ਸਕੇ ਤੇ ਕਾਫੀ ਜ਼ਿਆਦਾ ਪਹਿਲਾਂ ਵੀ ਨੁਕਸਾਨ ਹੋ ਚੁੱਕਿਆ ਤੇ ਹੁਣ ਬਾਹਰ ਜਿਹੜਾ ਪਾਣੀ ਘੱਟੋ ਘੱਟ ਤਿੰਨ ਪਿੰਡਾਂ ਦਾ ਪਾਣੀ ਸਾਡੇ ਪਿੰਡ ਨੂੰ ਐਂਟਰ ਹੋ ਰਿਹਾ ਇਹਦਾ ਪੰਜ ਜਿਹੜੇ ਪੰਜ ਥਾਵਾਂ ਤੋਂ ਜਿਹੜੀ ਤੁਸੀਂ ਟੁੱਟੀ ਆ ਤੇ ਲੱਗੀ ਲੱਗਿਆ ਰਿਹਾ ਕੰਮ ਹੈ ਪਰ ਮੈਂ ਚਾਹਨਾ ਕਿ ਪ੍ਰਸ਼ਾਸਨ ਅੱਗੇ ਅਪੀਲ ਕਰਨਾ ਕਿ ਫਲੇਵਰ ਹੋਰ ਲਾ ਕੇ ਤੇ ਜਲਦੀ ਤੋਂ ਜਲਦੀ ਜਿਹੜੀ ਆ ਤੁਸੀਂ ਦਾ ਬੰਨ ਬੰਨਿਆ ਜਾਏ ਤਾਂ ਜੋ ਕਿ ਅਸੀਂ ਆਪਣੇ ਪਿੰਡ ਨੂੰ ਬਚਾ ਸਕੀਏ ਬਸ ਮੈਂ ਇੰਨਾ ਹੀ ਕਹਿਣਾ ਚਾਹਾਂਗਾ